ਕੋਲਕਾਤਾ ਜੋ ਰੇਪ ਕੇਸ ਹੋਇਆ, ਉਸ ਵਜ੍ਹਾ ਕਰਕੇ ਪੂਰੇ ਦੇਸ਼ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਅਤੇ ਡਾਕਟਰਸ ਤੱਕ ਨੂੰ ਪ੍ਰੋਟੈਸਟ ਕਰਨੇ ਪਏ। ਚੌਵੀ ਘੰਟੇ ਦੇ ਵਿੱਚ ਅਕਿਊਜ਼ ਨੂੰ ਵੀ ਫੜ ਲਿਆ ਜਾਂਦਾ ਹੈ ਅਤੇ ਕੇਸ ਵੀ ਸੀਬੀਆਈ ਨੂੰ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ। ਇਹੋ ਜਿਹੀ ਕਿਹੜੀ ਗੱਲ ਹੈ ਕਿ ਲੋਕ ਹੱਲੇ ਵੀ ਪ੍ਰੋਟੈਸਟ ਕਰਦੇ ਪਏ ਹਨ? ਉਹ ਕਿਹੜੇ ਹਾਲਾਤ ਬਣੇ ਕਿ ਅਥਾਰਟੀ ਨੂੰ ਇਹ ਵੀ ਕਹਿਣਾ ਪਿਆ ਕਿ ਅਸੀਂ ਅਕਿਊਜ਼ ਨੂੰ ਫੜ ਲਿਆ ਹੈ? ਲੋਕ ਫਿਰ ਇਸ ਨੂੰ ਗੈਂਗ ਰੇਪ ਨਾਲ ਕਿਉਂ ਜੋੜ ਰਹੇ ਸਨ? ਗੱਲ ਇੱਥੇ ਇਹ ਹੈ ਕਿ ਇਹ ਜੋ ਕੇਸ ਹੈ, ਜਿੰਨਾ ਸਿੰਪਲ ਲੱਗਦਾ ਹੈ ਓਨਾ ਹੈਗਾ ਨਹੀਂ। ਇਸ ਵੀਡੀਓ ਵਿੱਚ ਮੈਂ ਕੋਸ਼ਿਸ਼ ਕਰਦਾ ਹਾਂ ਕਿ ਜੋ ਐਕਚੁਅਲ ਕਾਰਨ ਹੈ ਉਹ ਤੁਹਾਨੂੰ ਸਮਝ ਆ ਜਾਵੇ ਅਤੇ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕੋ। ਹੁਣ ਜੋ ਅੱਗੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਡਿਟੇਲ ਦੱਸੂੰਗਾ, ਉਹ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਆਰਡਰ ਹਨ ਅਤੇ ਕੁਝ ਨਿਊਜ਼ ਰਿਪੋਰਟਸ ਹਨ ਅਤੇ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਅਤੇ ਹੋਰ ਜਿੰਨੇ ਵੀ ਚੰਗੇ ਸੋਰਸਸ ਹਨ, ਉੱਥੋਂ ਜਾਣਕਾਰੀ ਇਕੱਠੀ ਕੀਤੀ ਹੈ। ਇਹ ਜੋ ਵੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਹਾਂ, ਇਸ ਵਿੱਚ ਕੋਈ ਵੀ ਆਪਣੇ ਕੋਲੋਂ ਨਹੀਂ ਅਤੇ ਨਾ ਹੀ ਕੋਈ ਫੇਕ ਨਿਊਜ਼ ਫੰਡਾ ਹੈ। ਆਰਜੀਕਰ ਮੈਡੀਕਲ ਕਾਲਜ ਅਤੇ ਹਸਪੀਟਲ, ਇਹ ਵੈਸਟ ਬੰਗਾਲ ਕੋਲਕਾਤਾ ਵਿੱਚ ਲੋਕੇਟਡ ਹੈ। ਦੋ ਹਜ਼ਾਰ ਸੋਲਾਂ ਵਿੱਚ ਇਸ ਕਾਲਜ ਵਿੱਚ ਇੱਕ ਕੁੱਕ ਕੰਮ ਕਰਦਾ ਸੀ, ਜਿਸ ਦਾ ਨਾਂ ਸੀ ਸੰਜੇ ਰੋਏ। ਇਸ ਪੂਰੇ ਇਨਸੀਡੈਂਟ ਦੀ ਜੜ ਇਹ ਬੰਦਾ ਹੈ। ਸੰਜੇ ਰੋਏ ਦੇ ਪਰਿਵਾਰ ਵਿੱਚ ਉਸ ਦੀ ਸਿਸਟਰ, ਮਦਰ ਅਤੇ ਵਾਈਫ ਸੀ। ਆਪਣੀ ਵਾਈਫ ਨਾਲ ਇਸ ਦਾ ਡਿਵੋਰਸ ਹੋ ਚੁੱਕਿਆ ਸੀ ਅਤੇ ਇਹ ਕਮਾਈ ਦੇ ਲਈ ਆਰਜੀਕਰ ਕਾਲਜ ਵਿੱਚ ਇੱਕ ਕੁੱਕ ਵਜੋਂ ਕੰਮ ਕਰਦਾ ਸੀ। ਸੰਜੇ ਰੋਏ ਇਸ ਕਾਲਜ ਵਿੱਚੋਂ ਇੱਕ ਦਿਨ ਗਾਇਬ ਹੀ ਹੋ ਜਾਂਦਾ ਹੈ ਬਿਨਾਂ ਕਿਸੇ ਨੂੰ ਦੱਸੇ, ਪਰ ਕਿਸੇ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਦੋ ਹਜ਼ਾਰ ਉੱਨੀ ਵਿੱਚ ਤਿੰਨ ਸਾਲ ਬਾਅਦ ਇਹ ਵੈਸਟ ਬੰਗਾਲ ਦੀ ਸਿਵਿਕ ਵਲੰਟੀਅਰ ਫੋਰਸ ਨੂੰ ਜੁਆਇਨ ਕਰ ਲੈਂਦਾ ਹੈ। ਦਰਅਸਲ West Bengal work police force ਘੱਟ ਹੋਣ ਦੇ ਕਾਰਨ ਗਵਰਨਮੈਂਟ ਦੋ ਹਜ਼ਾਰ ਬਾਰਾਂ ਵਿੱਚ ਇੱਕ civic police volunteer force concept ਲੈ ਕੇ ਆਉਂਦੀ ਹੈ, ਜਿਨ੍ਹਾਂ ਨੂੰ ਟੈਂਪਰੇਰੀ ਬੇਸਿਸ ਤੇ ਪੁਲਿਸ ਦੀ ਸਪੋਰਟ ਦੇ ਲਈ ਸਿਵਿਕ ਵਲੰਟੀਅਰ ਰੱਖੇ ਜਾਣ ਲੱਗੇ, ਜੋ ਪੁਲਿਸ ਦੇ ਅਲੱਗ-ਅਲੱਗ ਕੰਮਾਂ ਵਿੱਚ ਮਦਦ ਕਰਦੇ ਸਨ ਅਤੇ ਉਹਨਾਂ ਨੂੰ ਕੰਮ ਦੇ ਆਧਾਰ ਤੇ ਸੈਲਰੀ ਦਿੱਤੀ ਜਾਂਦੀ ਸੀ ਦਸ ਬਾਰਾਂ ਹਜ਼ਾਰ। ਸਟਾਰਟਿੰਗ ਵਿੱਚ ਸੰਜੇ ਰੋਏ ਨੇ ਡਿਜ਼ਾਸਟਰ ਮੈਨੇਜਮੈਂਟ ਗਰੁੱਪ ਨੂੰ ਜੁਆਇਨ ਕੀਤਾ ਸੀ, ਪਰ ਕੁਝ ਜੁਗਾੜ ਲਾ ਕੇ, ਸੰਤਰੀਆਂ ਮੰਤਰੀਆਂ ਦੀ ਚਾਪਲੂਸੀ, ਪਾਲਸ਼ਿੰਗ ਵਗੈਰਾ ਕਰਕੇ ਇਸ ਨੇ ਆਪਣੇ ਆਪ ਨੂੰ ਡਿਜ਼ਾਸਟਰ ਮੈਨੇਜਮੈਂਟ ਗਰੁੱਪ ਤੋਂ ਸ਼ਿਫਟ ਕਰ ਲਿਆ ਸੀ। Civic volunteer force of welfare cell ਵਿੱਚ ਸ਼ਿਫਟ ਹੋ ਗਿਆ ਸੀ, ਕਿਉਂਕਿ ਵੈਲਫੇਅਰ ਸੈੱਲ ਵਿੱਚ ਹਸਪੀਟਲ ਵਗੈਰਾ ਆਉਂਦੇ ਅਤੇ ਜੁਗਾੜ ਨਾਲ ਫ੍ਰੀ ਵਿੱਚ ਬੈੱਡ ਅਤੇ ਐਡਮਿਸ਼ਨ ਕਰਵਾ ਕੇ ਕਮਾਈ ਵਗੈਰਾ ਵਾਧੂ ਹੁੰਦੀ ਸੀ। ਹਰ ਕਰਪਟ ਵਲੰਟੀਅਰ ਇਸੇ ਸੈੱਲ ਵਿੱਚ ਜਾਂਦੇ ਸਨ, ਜਿਨ੍ਹਾਂ ਨੇ ਉੱਪਰੋਂ ਨੀਚੋਂ ਦੋ ਨੰਬਰ ਦੀ ਕਮਾਈ ਕਰਨੀ ਹੁੰਦੀ ਹੈ। ਸਿਵਿਕ ਵਲੰਟੀਅਰ ਗਰੁੱਪ ਵਿੱਚ ਆਪਣੇ ਆਪ ਨੂੰ ਸ਼ਿਫਟ ਕਰਵਾ ਕੇ ਆਰਜੀਕਰ ਕਾਲਜ ਵਿੱਚ ਸੰਜੇ ਰੋਏ ਦਾ ਕਾਫੀ ਆਉਣਾ ਜਾਣਾ ਹੋ ਗਿਆ ਸੀ। ਇਸ ਲਈ ਉੱਥੇ ਇਸ ਨੂੰ ਕੋਈ ਰੋਕਦਾ ਟੋਕਦਾ ਨਹੀਂ ਸੀ। ਇਹ ਫ੍ਰੀ ਵਿੱਚ ਬੈੱਡ ਵਗੈਰਾ ਦਵਾ ਕੇ ਪੇਸ਼ੈਂਟ ਨੂੰ ਉੱਤੋਂ ਮੋਟੀ ਕਮਾਈ ਕਰਦਾ ਸੀ। ਇਸ ਤੋਂ ਬਾਅਦ ਸੰਜੇ ਰਾਏ ਕੋਲਕਾਤਾ ਦੀ ਪੁਲਿਸ ਫੋਰਸ ਫੋਰਥ ਬਟਾਲੀਅਨ ਵਿੱਚ ਵੀ ਆ ਜਾਂਦਾ ਹੈ, ਕਿਉਂਕਿ ਵੈਲਫੇਅਰ ਸੈੱਲ ਇਸ ਦੇ ਅੰਡਰ ਹੀ ਆਉਂਦੀ ਸੀ। ਆਰਜੀ ਕਰ ਕਾਲਜ ਵਿੱਚ ਇਸ ਨੇ ਆਪਣੇ ਲਿੰਕ ਕਾਫੀ ਸਟਰੋਂਗ ਬਣਵਾ ਲਏ ਸਨ ਆਪਣੇ ਹਿਸਾਬ ਨਾਲ ਅਤੇ ਆਪਣੇ ਪੂਰੇ ਪੈਰ ਆਰਜੀ ਕਰ ਕਾਲਜ ਵਿੱਚ ਜਮਾ ਲੈਂਦਾ ਹੈ। ਇਹਦਾ ਕਾਲਜ ਵਿੱਚ ਪਹਿਲਾਂ ਤੋਂ ਹੀ ਆਉਣਾ ਜਾਣਾ ਸੀ ਅਤੇ ਉੱਪਰੋਂ ਇਸ ਨੇ ਬਾਕਸਿੰਗ ਵੀ ਕੀਤੀ ਹੋਈ ਸੀ। ਇਸੇ ਕਰਕੇ ਇਸ ਨੂੰ ਆਰਜੀ ਕਰ ਹਸਪੀਟਲ ਦੇ ਐਮਰਜੈਂਸੀ ਗੇਟ ਅਤੇ ਟਰੋਮਾ ਵਾਰਡ ਦੇ ਕੋਲ ਸਿਕਿਉਰਿਟੀ ਦੀ ਨਿਗਰਾਨੀ ਦਾ ਕੰਮ ਦਿੱਤਾ। ਪਰ ਇਸ ਦਾ ਜੋ ਮੇਨ ਕੰਮ ਸੀ, ਉਹ ਇੱਕ ਦਲਾਲ ਦੀ ਤਰ੍ਹਾਂ ਫ੍ਰੀ ਵਿੱਚ ਬੈੱਡ ਵਗੈਰਾ ਦਵਾ ਕੇ ਮੋਟੀ ਕਮਾਈ ਕਰਨਾ ਸੀ ਅਤੇ ਨਵੇਂ-ਨਵੇਂ ਆਪਣੇ ਲਿੰਕ ਬਣਾਉਣਾ ਸੀਗਾ। ਜੋ ਨਵੇਂ ਮੁੰਡੇ ਆਉਂਦੇ, ਉਹਨਾਂ ਕੋਲੋਂ ਪੈਸੇ ਲੈ ਕੇ ਸਿਵਿਕ ਵਲੰਟੀਅਰ ਵਿੱਚ ਭਰਤੀ ਵੀ ਕਰਵਾਉਂਦਾ ਸੀ। ਜਿੱਦਾਂ ਕਾਂਗਰਸ ਬੀਜੇਪੀ ਦੀ ਇੱਕ ਸਟੂਡੈਂਟ ਵਿੰਗ ਹੈ, ਇਦਾਂ ਹੀ ਤ੍ਰਿਣਮੂਲ ਕਾਂਗਰਸ ਦੀ ਸਟੂਡੈਂਟ ਵਿੰਗ ਹੈ, ਇਦਾਂ ਹੀ ਇੱਕ ਟੀਐਮਸੀਪੀ ਹੈ ਜਿਸ ਦਾ ਕਾਫੀ ਚੰਗਾ ਇਨਫਲੂਐਂਸ ਹੈ ਆਰਜੀਕਰ ਮੈਡੀਕਲ ਕਾਲਜ ਸਟੂਡੈਂਟ ਯੂਨੀਅਨ ਵਿੱਚ ਅਤੇ ਆਰਜੀਕਰ ਮੈਡੀਕਲ ਕਾਲਜ ਦੇ ਸਟੂਡੈਂਟ ਇਲੈਕਸ਼ਨ ਹੁੰਦੇ ਹਨ ਹਰ ਸਾਲ, ਉਹਨਾਂ ਵਿੱਚ ਵੀ ਇਹਨਾਂ ਦਾ ਕਾਫੀ ਇਨਫਲੂਐਂਸ ਹੁੰਦਾ। ਸੰਜੇ ਰੋਏ ਸਟੂਡੈਂਟ ਵਿੰਗ ਦੇ ਲੀਡਰਾਂ ਦੀ ਕਾਫੀ ਚਾਪਲੂਸੀ ਕਰਦਾ ਸੀ ਅਤੇ ਉਹਨਾਂ ਨਾਲ ਵੀ ਇਸ ਨੇ ਕਾਫੀ ਚੰਗੇ ਲਿੰਕ ਬਣਾਏ ਸਨ। ਇੱਕ ਪੁਲਿਸ ਵੈਲਫੇਅਰ ਬੋਰਡ ਹੁੰਦਾ ਹੈ, ਜਿਸ ਵਿੱਚ ਚੌਦਾਂ ਮੈਂਬਰ ਦੀ ਇੱਕ ਸੈਟਲ ਕਮੇਟੀ ਹੁੰਦੀ ਹੈ, ਜਿਸ ਵਿੱਚ ਪੁਲਿਸ ਦੀ ਫੈਮਿਲੀ ਹੁੰਦੀ ਹੈ ਅਤੇ ਇਸ ਵਿੱਚ ਵੈਲਫੇਅਰ ਦੇ ਕੰਮ ਹੁੰਦੇ ਹਨ। ਇਸ ਵਿੱਚ ਵੀ ਇਸ ਦੇ ਲਿੰਕ ਇੰਨੇ ਸਟਰੋਂਗ ਹੋ ਗਏ ਸਨ ਕਿ ਇਸ ਵੈਲਫੇਅਰ ਵਿੱਚ ਵੀ ਇਸ ਨੂੰ ਰੱਖਿਆ ਗਿਆ। ਬਲਕਿ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਦੇ ਡਿਸਅਪਰੂਵਲ ਕਰਕੇ ਕਈ ਪੁਲਿਸ ਆਫੀਸਰ ਦਾ ਟਰਾਂਸਫਰ ਵੀ ਹੋਇਆ ਹੈ। ਇਸੇ ਕਰਕੇ ਇਸ ਦੀ ਕੰਪਲੇਨ ਵੀ ਹੋਈ ਸੀ ਥਾਲਾ ਪੁਲਿਸ ਸਟੇਸ਼ਨ ਅਤੇ ਸ਼ਾਮ ਬਾਜ਼ਾਰ ਪੁਲਿਸ ਸਟੇਸ਼ਨ ਦੇ, ਉੱਥੋਂ ਦੇ ਛੇ ਪੁਲਿਸ ਵਾਲਿਆਂ ਦੇ ਟਰਾਂਸਫਰ ਵਿੱਚ ਵੀ ਇਸ ਦਾ ਹੱਥ ਹੈ। ਉਸ ਸਮੇਂ ਜੋ ਟਰਾਂਸਫਰ ਦਾ ਇਸ਼ੂ ਵੀ ਹੋਇਆ ਸੀ ਕਾਫੀ, ਜਿਸ ਵਿੱਚ ਸੰਜੇ ਰਾਏ ਦਾ ਨਾਮ ਆਉਂਦਾ ਸੀ। ਇਸ ਨੂੰ ਟਾਈਮਜ਼ ਆਫ ਇੰਡੀਆ ਨੇ ਵੀ ਰਿਪੋਰਟ ਕੀਤਾ ਸੀ। ਇਸੇ ਸਾਲ ਦੋ ਹਜ਼ਾਰ ਵੀਹ ਵਿੱਚ ਸੰਜੇ ਰਾਏ ਨੂੰ ਹਸਪੀਟਲ ਵਿੱਚ ਇੱਕ ਰਹਿਣ ਦੇ ਲਈ ਬੈਰਕ ਵੀ ਮਿਲਦਾ ਹੈ, ਜੋ ਕਿ ਜਨਰਲੀ ਕਾਂਸਟੇਬਲ ਦੇ ਲੈਵਲ ਦਾ ਹੁੰਦਾ ਹੈ। ਇਹ ਬੈਰਕ ਇਸ ਨੂੰ ਮਿਲਦਾ ਹੈ। ਉਸ ਵੇਲੇ ਇਹ ਬੈਰਕ ਏਐਸਆਈ ਅਨੂਪ ਦੱਤਾ ਦਾ ਸੀ, ਜਿਸ ਨੂੰ ਸੰਜੇ ਰਾਏ ਯੂਜ਼ ਕਰਦਾ ਹੈ। ਇਸ ਨੂੰ ਏਐਸਆਈ ਦੱਤਾ ਦਾ ਵੀ ਕਰੀਬੀ ਮੰਨਿਆ ਜਾਂਦਾ ਹੈ। ਤੁਸੀਂ ਨਿਊਜ਼ ਜਾਂ ਮੀਡੀਆ ਤੇ ਇੱਕ ਵੀਡੀਓ ਦੇਖੀ ਹੋਣੀ, ਜਿਸ ਵਿੱਚ ਏਐਸਆਈ ਦੱਤਾ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੇ ਵੀ ਇਨਕੁਆਇਰੀ ਚੱਲ ਰਹੀ ਹੈ। ਸੰਜੇ ਰਾਏ ਨੂੰ ਰੋਜ਼ਾਨਾ ਪੰਜ ਲੀਟਰ ਪੈਟਰੋਲ ਮਿਲਦਾ ਸੀ ਇਸ ਦੇ ਬਾਈਕ ਦੇ ਲਈ। ਹਸਪੀਟਲ ਵਿੱਚ ਫ੍ਰੀ ਬੈੱਡ ਵਗੈਰਾ ਦਵਾ ਕੇ ਕਮਾਈ ਉੱਪਰੋਂ ਵੀ ਵਾਧੂ ਹੋ ਰਹੀ ਸੀ। ਚਾਰੇ ਪਾਸਿਓਂ ਇਸ ਦੀਆਂ ਜਿੱਦਾਂ ਘਿਓ ਵਿੱਚ ਸਨ। ਸੰਜੇ ਰੋਏ ਨੇ ਆਮ ਲੋਕਾਂ ਵਿੱਚ ਇਨਫਲੂਐਂਸ ਬਣਾਉਣ ਦੇ ਲਈ ਆਪਣੀ ਬਾਈਕ ਤੇ ਕੋਲਕਾਤਾ ਪੁਲਿਸ ਲਿਖਾਇਆ ਸੀ, ਜਦ ਕਿ ਉਹ ਇੱਕ ਸਿਵਿਕ ਵਲੰਟੀਅਰ ਸੀ। ਇੱਥੋਂ ਤੱਕ ਕਿ ਜਿਹੜੀ ਉਹ ਟੀ-ਸ਼ਰਟ ਪਾਉਂਦਾ ਸੀ, ਉਸ ਤੇ ਵੀ ਕੋਲਕਾਤਾ ਪੁਲਿਸ ਲਿਖਿਆ ਸੀ। ਉਸ ਦੇ ਨੇੜੇ ਤੇੜੇ ਦੇ ਲੋਕ ਉਸ ਨੂੰ ਪੁਲਿਸ ਵਾਲਾ ਸਮਝਦੇ ਸਨ, ਕਿਉਂਕਿ ਉਹਨਾਂ ਨੂੰ ਡਿਫਰੈਂਸ ਨਹੀਂ ਪਤਾ ਸੀ ਸਿਵਿਕ ਵਲੰਟੀਅਰ ਅਤੇ ਕੋਲਕਾਤਾ ਪੁਲਿਸ ਵਿੱਚ। ਅਤੇ ਇਸ ਸਮੇਂ ਉਸ ਨੇ ਆਪਣਾ ਕਾਫੀ ਨਾਮ ਬਣਾ ਲਿਆ ਸੀ। ਹਸਪੀਟਲ ਦੇ ਕੈਂਪਸ ਦੇ ਅੰਦਰ ਇਸ ਦੀ ਕਾਫੀ ਚੱਲਦੀ ਸੀ। ਬਿਨਾਂ ਕਿਸੇ ਗਾਰਡ ਦੇ, ਰੋਕ ਟੋਕ ਦੇ ਜਿਹੜੇ ਮਰਜ਼ੀ ਵਾਰਡ ਵਿੱਚ ਜਾਂਦਾ ਸੀ ਅਤੇ ਜਿਹੜੇ ਮਰਜ਼ੀ ਰੂਮ ਅਤੇ ਫਲੋਰ ਤੇ ਜਾਂਦਾ ਸੀ ਬੜੇ ਆਰਾਮ ਨਾਲ। ਦੋ ਹਜ਼ਾਰ ਬਾਈ ਵਿੱਚ ਇਹ ਦੁਬਾਰਾ ਮੈਰਿਜ ਕਰਵਾ ਲੈਂਦਾ, ਪਰ ਮੈਰਿਜ ਦੇ ਕੁਝ ਦਿਨਾਂ ਬਾਅਦ ਹੀ ਇਹ ਦੁਬਾਰਾ ਡੋਮੈਸਟਿਕ ਵਾਇਲੈਂਸ ਸ਼ੁਰੂ ਕਰ ਦਿੰਦਾ ਹੈ। ਜਿੱਦਾਂ ਇਹ ਪਹਿਲੀ ਪਤਨੀ ਨੂੰ ਮਾਰਦਾ ਕੁੱਟਦਾ ਸੀ, ਉਸੇ ਤਰ੍ਹਾਂ ਇਸ ਨੂੰ ਵੀ ਮਾਰਦਾ ਕੁੱਟਦਾ। ਹੱਦੋਂ ਵੱਧ ਉਦੋਂ ਹੋ ਗਈ ਜਦੋਂ ਇਸ ਦੀ ਵਾਈਫ ਤਿੰਨ ਮਹੀਨੇ ਪ੍ਰੈਗਨੈਂਟ ਸੀ ਅਤੇ ਇਸ ਨੇ ਉਸ ਦੀ ਪੇਟ ਵਿੱਚ ਲੱਤ ਮਾਰ ਦਿੱਤੀ, ਜਿਸ ਨਾਲ ਇਸ ਦੀ ਵਾਈਫ ਦੀ ਸਿਹਤ ਬਹੁਤ ਖਰਾਬ ਹੋਣ ਲੱਗੀ ਅਤੇ ਉਸ ਦਾ ਇਲਾਜ ਵੀ ਨਹੀਂ ਕਰਾਉਂਦਾ ਸੀ, ਉੱਪਰੋਂ ਮਾਰਦਾ ਕੁੱਟਦਾ ਰਹਿੰਦਾ। ਕੁੜੀ ਦੀ ਮਾਂ ਵੱਲੋਂ ਫਿਰ ਪੁਲਿਸ ਕੰਪਲੇਨ ਵੀ ਹੁੰਦੀ ਹੈ। ਇਸ ਦੇ ਬਾਅਦ ਵੀ ਜਦੋਂ ਕੁਝ ਨਹੀਂ ਬਣਦਾ ਤਾਂ ਕੁੜੀ ਦੀ ਮਾਂ ਉਸ ਨੂੰ ਆਪਣੇ ਨਾਲ ਲੈ ਜਾਂਦੀ। ਫਿਰ ਕੁਝ ਦੇਰ ਬਾਅਦ ਇਸ ਦੀ ਦੂਜੀ ਵਾਈਫ ਦੀ ਵੀ ਮੌਤ ਹੋ ਜਾਂਦੀ ਹੈ। ਮਾਰਚ ਦੋ ਹਜ਼ਾਰ ਚੌਵੀ ਵਿੱਚ ਇੱਕ ਔਰਤ ਆਪਣੇ ਬੇਟੇ ਨੂੰ ਇਸੇ ਹਸਪੀਟਲ ਵਿੱਚ ਲੈ ਕੇ ਆਉਂਦੀ ਹੈ। ਫਿਰ ਸੰਜੇ ਰਾਏ ਦੀ ਬੁਰੀ ਨਜ਼ਰ ਇਸ ਤੇ ਪੈਂਦੀ ਹੈ ਅਤੇ ਆਪਣੀ ਹਵਸ ਪੂਰੀ ਕਰਨ ਦੇ ਲਈ ਇਸ ਦੀ ਮਦਦ ਕਰਦਾ ਹੈ ਅਤੇ ਬੱਚੇ ਦਾ ਇਲਾਜ ਕਰਵਾਉਂਦਾ ਹੈ। ਇੱਥੋਂ ਤੱਕ ਕਿ ਦਵਾਈਆਂ ਦਾ ਖਰਚਾ ਵੀ ਸੰਜੇ ਰਾਏ ਖੁਦ ਪੇ ਕਰਦਾ ਹੈ ਅਤੇ ਉਹ ਔਰਤ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ। ਉਸ ਤੋਂ ਬਾਅਦ ਸੰਜੇ ਰਾਏ ਕੀ ਕਰਦਾ ਹੈ ਕਿ ਜੋ ਮੈਡੀਕਲ ਰਿਸਿਪਟ ਹੈ, ਉਸ ਵਿੱਚੋਂ ਇਸ ਔਰਤ ਦਾ ਫੋਨ ਨੰਬਰ ਲੈ ਲੈਂਦਾ ਹੈ। ਫਿਰ ਉਸ ਤੋਂ ਬਾਅਦ ਸੰਜੇ ਰਾਏ ਉਸ ਔਰਤ ਨੂੰ ਗੰਦੇ ਮੈਸੇਜ ਕਾਲ ਕਰਦਾ ਹੈ। ਇਹ ਨਿਊਜ਼ ਅਠਾਰਾਂ ਬੰਗਲਾ ਨੇ ਵੀ ਕਵਰ ਕੀਤੀ ਸੀ ਅਤੇ ਉਸ ਵੇਲੇ ਇਹ ਉਸ ਔਰਤ ਨੂੰ ਵੀ ਬਹੁਤ ਜ਼ਿਆਦਾ ਹਰਾਸ ਕਰਨ ਲੱਗਾ ਸੀ। ਫਿਰ ਉਸ ਨੂੰ ਜ਼ਬਰਦਸਤੀ ਮਿਲਣ ਲਈ ਫੋਰਸ ਕਰਦਾ ਅਤੇ ਡਰਾਉਂਦਾ ਧਮਕਾਉਂਦਾ। ਜਦੋਂ ਉਸ ਔਰਤ ਕੋਲ ਕੋਈ ਰਾਹ ਨਹੀਂ ਬਚਦਾ ਤਾਂ ਉਹ ਲਾਲ ਬਾਜ਼ਾਰ ਪੁਲਿਸ ਸਟੇਸ਼ਨ ਵਿੱਚ ਕੰਪਲੇਨ ਕਰ ਦਿੰਦੀ ਹੈ। ਲਾਲ ਬਾਜ਼ਾਰ ਵਿੱਚ ਹੀ ਕੋਲਕਾਤਾ ਪੁਲਿਸ ਸਟੇਸ਼ਨ ਦਾ ਹੈੱਡਕੁਆਰਟਰ ਹੈ। ਕੰਪਲੇਨ ਆਉਣ ਤੋਂ ਬਾਅਦ ਪੁਲਿਸ ਸੰਜੇ ਰਾਏ ਨੂੰ ਬੁਲਾਉਂਦੀ ਹੈ ਤੇ ਫਿਰ ਪੁਲਿਸ ਨੇ ਇਸ ਦਾ ਕਾਲ ਡਾਟਾ ਸੀ ਡੀ ਆਰ ਕਢਵਾਇਆ, ਇਸ ਦਾ ਮੋਬਾਈਲ ਚੈੱਕ ਕੀਤਾ ਤਾਂ ਉਸ ਕਾਰਨ ਇਹ ਫੜਿਆ ਗਿਆ ਕਿ ਇਹ ਸੱਚ ਹੀ ਹੈ ਕਿ ਇਹ ਪਰੇਸ਼ਾਨ ਕਰਨ ਡਿਆ ਸੀ। ਜਿੰਨੀ ਵੀ ਕਾਲ ਸੀ, ਪੁਲਿਸ ਨੇ ਟਰੇਸ ਕਰ ਲਈ। ਅਕੋਰਡਿੰਗ ਟੂ ਆਈਪੀਸੀ ਦੇ ਤਹਿਤ harassment, criminal breach of trust ਆਦਿ ਕਈ ਚਾਰਜ ਇਸ ਤੇ ਲੱਗ ਸਕਦੇ ਸਨ। ਇਨਫੈਕਟ ਇਸ ਦੀ ਸਿਵਿਕ ਵਲੰਟੀਅਰ ਪੋਜੀਸ਼ਨ ਤੋਂ ਵੀ ਹਟਾਇਆ ਜਾਣਾ ਚਾਹੀਦਾ ਸੀ, ਪਰ ਪਤਾ ਨਹੀਂ ਕੀ ਕਾਰਨ ਸੀ ਕਿ ਇਸ ਦੇ ਵਿੱਚ ਵੀ ਇਸ ਦਾ ਕੁਝ ਨਹੀਂ ਬਣਦਾ। ਇਹੋ ਐਕਸ਼ਨ ਜੇ ਉਦੋਂ ਹੀ ਇਸ ਉੱਤੇ ਲਿਆ ਹੁੰਦਾ, ਇਹ ਜੋ ਹੁਣ ਇਨਸੀਡੈਂਟ ਹੋਇਆ ਹੈ ਇਹ ਕਦੇ ਨਾ ਹੁੰਦਾ। ਇਸ ਹਿਸਾਬ ਨਾਲ ਉਦੋਂ ਇਹ ਜੇਲ੍ਹ ਵਿੱਚ ਹੋਣਾ ਚਾਹੀਦਾ ਸੀ। ਰੂਲਸ ਦੇ ਹਿਸਾਬ ਨਾਲ ਸਿਵਿਕ ਵਲੰਟੀਅਰ ਵਿੱਚ ਜਦੋਂ ਵੀ ਕਿਸੇ ਨੂੰ ਹਾਇਰ ਕਰਨਾ ਹੈ ਤਾਂ ਉਸ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੋਣਾ ਚਾਹੀਦਾ।
ਪਰ ਉਸ ਦੀ ਵਾਈਫ ਨੇ ਸੰਜੇ ਰੋਏ ਤੇ ਆਲਰੇਡੀ ਡੋਮੈਸਟਿਕ ਵਾਇਲੈਂਸ ਦਾ ਕੇਸ ਕਰਿਆ ਹੋਇਆ ਸੀ। ਉੱਪਰੋਂ ਇਸ ਤੇ ਇਹ ਵਾਲਾ ਕੇਸ ਵੀ, ਉਸ ਦੇ ਬਾਅਦ ਵੀ ਇਸ ਨੂੰ ਰੱਖਿਆ ਗਿਆ। ਇਹ ਜਿਹੜੀ ਕੰਪਲੇਨ ਇਸ ਔਰਤ ਨੇ ਕੀਤੀ, ਇਸ ਦਾ ਕੁਝ ਨਹੀਂ ਹੋਇਆ। ਇਸ ਤੋਂ ਅਗਲੇ ਹੀ ਹਫਤੇ ਸੰਜੇ ਰੋਏ ਤੇ ਇੱਕ ਹੋਰ ਕੰਪਲੇਨ ਹੁੰਦੀ ਹੈ। ਇੱਕ ਫੀਮੇਲ ਡਾਕਟਰ ਨਾਲ ਉਸ ਨੇ ਮਿਸਬਿਹੇਵ ਕੀਤਾ ਸੀ ਅਤੇ ਬਦਤਮੀਜ਼ੀ ਕੀਤੀ ਸੀ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਇਸ ਦੀ ਹਿਸਟਰੀ ਰਹੀ ਫੀਮੇਲ ਨਾਲ ਵਾਇਲੈਂਸ, ਲੜਾਈ ਝਗੜੇ ਦੀ, ਉਹਨਾਂ ਨਾਲ ਆਰਗੂਮੈਂਟ ਕਰਨ ਦੀ। ਅੱਜ ਤੱਕ ਕਿਸੇ ਬੰਦੇ ਨਾਲ ਇਸ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। ਆਰਜੀਕਰ ਕਾਲਜ ਵਿੱਚ ਇਹ ਹੁਣੇ ਜੋ ਕਰੰਟ ਇਨਸੀਡੈਂਟ ਹੋਇਆ, ਇਸ ਦੀ ਜੋ ਵਿਕਟਮ ਸੀ, ਉਹ ਆਪਣੀ ਐਮਬੀਬੀਐਸ ਪੂਰੀ ਕਰਨ ਤੋਂ ਬਾਅਦ ਇਸੇ ਕਾਲਜ ਤੋਂ ਐਮਡੀ ਕਰਨ ਡਈ ਸੀ ਸੈਕੰਡ ਈਅਰ ਵਿੱਚ। ਐਮਬੀਬੀਐਸ ਕਰਨ ਤੋਂ ਬਾਅਦ ਡਾਕਟਰ ਤਿੰਨ ਸਾਲ ਦਾ ਪੋਸਟ ਗ੍ਰੈਜੂਏਸ਼ਨ ਐਮਡੀ ਜਾਂ ਐਮਐਸ ਆਊਟ ਕਰਦੇ, ਇਹਨਾਂ ਨੂੰ ਰੈਜ਼ੀਡੈਂਟ ਡਾਕਟਰ ਬੋਲਿਆ ਜਾਂਦਾ ਹੈ। ਇੰਡੀਆ ਵਿੱਚ ਜੋ ਰੈਜ਼ੀਡੈਂਟ ਡਾਕਟਰ ਹੁੰਦੇ, ਉਹਨਾਂ ਕੋਲੋਂ ਬਹੁਤ ਜ਼ਿਆਦਾ ਕੰਮ ਕਰਵਾਇਆ ਜਾਂਦਾ, ਜਿਸ ਕਾਰਨ ਇਹਨਾਂ ਦੀ ਹਾਲਤ ਬਹੁਤ ਖਰਾਬ ਰਹਿੰਦੀ ਹੈ। ਹਸਪੀਟਲ ਹੀ ਇਹਨਾਂ ਦਾ ਰੈਜ਼ੀਡੈਂਟ ਬਣ ਜਾਂਦਾ, ਇਸੇ ਕਾਰਨ ਇਹਨਾਂ ਨੂੰ ਰੈਜ਼ੀਡੈਂਟ ਡਾਕਟਰ ਕਿਹਾ। ਇਹ ਜੋ ਵਿਕਟਮ ਸੀ, ਜੋ ਆਪਣੀ ਐਮਡੀ ਕਰ ਰਹੀ ਸੀ, ਇਹ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ। ਇਸ ਦੇ ਪੇਰੈਂਟਸ ਨੇ ਆਪਣੀ ਧੀ ਨੂੰ ਮਿਹਨਤ ਨਾਲ ਕਮਾ ਕੇ ਪੜ੍ਹਾਇਆ ਸੀ। ਇਸ ਦੇ ਫਾਦਰ ਟੇਲਰ ਸਨ। ਫਾਈਨੈਂਸ਼ੀਅਲੀ ਕੰਡੀਸ਼ਨ ਬਹੁਤ ਹੀ ਚੰਗੀ ਨਹੀਂ। ਮਾਂ-ਬਾਪ ਬਹੁਤ ਚਾਵਾਂ ਨਾਲ ਇਸ ਦਿਨ ਦੇ ਇੰਤਜ਼ਾਰ ਵਿੱਚ ਸਨ ਕਿ ਜਲਦੀ ਜਲਦੀ ਐਮਡੀ ਕਰਕੇ ਸਾਡੀ ਧੀ ਡਾਕਟਰ ਬਣ ਜਾਵੇ। ਦੋ ਹਜ਼ਾਰ ਚੌਵੀ ਅਗਸਤ ਮਹੀਨੇ ਦਾ ਫਸਟ ਵੀਕ ਸਟਾਰਟ ਹੋ ਚੁੱਕਿਆ ਸੀ। ਪੰਜ ਤੋਂ ਅੱਠ ਅਗਸਤ ਦੋ ਹਜ਼ਾਰ ਚੌਵੀ Sanjay Roy as a civic assistant Kharagpur ਦੇ ਸੁਲੇਵਾ ਜਾਂਦਾ ਹੈ ਕਿਸੇ ਕੰਮ ਦੇ ਲਈ। ਅੱਠ ਅਗਸਤ ਨੂੰ ਵਾਪਸ ਆਉਂਦਾ ਹੈ। ਇਹ ਉਹੀ ਦਿਨ ਹੈ ਜਦੋਂ ਸੰਜੇ ਰਾਏ ਇਸ ਹਸਪੀਟਲ ਦੀ ਹਿਸਟਰੀ ਦਾ ਸਭ ਤੋਂ ਵੱਡਾ ਕ੍ਰਾਈਮ ਕਰਦਾ ਹੈ। ਅੱਠ ਆਫ ਅਗਸਤ ਦੋ ਹਜ਼ਾਰ ਚੌਵੀ ਨੂੰ ਇਸੇ ਦਿਨ ਹੀ ਸੰਜੇ ਰਾਏ ਹਸਪੀਟਲ ਆਉਂਦਾ ਹੈ ਇੱਕ ਪੇਸ਼ੈਂਟ ਦਾ ਐਡਮਿਸ਼ਨ ਕਰਵਾਉਣ। ਇਸ ਦੇ ਵਾਂਗੂ ਹੀ ਇੱਕ ਸਿਵਿਕ ਵਲੰਟੀਅਰ ਸੀ, ਜੋ ਪੇਸ਼ੈਂਟ ਦਾ ਰਿਲੇਟਿਵ ਸੀ। ਜਦੋਂ ਇਹ ਹਸਪੀਟਲ ਆਇਆ ਸੀ ਤਾਂ ਇਹ ਜੋ ਵਿਕਟਮ ਹੈ, ਇਸ ਨੂੰ ਸੰਜੇ ਰਾਏ ਨੇ ਫੋਲੋ ਵੀ ਕੀਤਾ ਸੀ, ਜੋ ਸੀਸੀਟੀਵੀ ਫੋਟੋਜ਼ ਤੋਂ ਪਤਾ ਲੱਗਦਾ ਹੈ। ਪੇਸ਼ੈਂਟ ਨੂੰ ਐਡਮਿਸ਼ਨ ਕਰਾਉਣ ਤੋਂ ਬਾਅਦ ਹਸਪੀਟਲ ਦਾ ਜਾਇਜ਼ਾ ਲੈਂਦਾ ਹੈ ਅਤੇ ਇੱਧਰ ਉੱਧਰ ਘੁੰਮਦਾ ਹੈ ਅਤੇ ਫਿਰ ਹਸਪੀਟਲ ਤੋਂ ਬਾਹਰ ਚੱਲ ਜਾਂਦਾ ਹੈ। ਫਿਰ ਐਕਸ-ਰੇ ਦੇ ਰਿਲੇਟਡ ਇਹ ਫਿਰ ਗਿਆਰਾਂ ਵਜੇ ਆਉਂਦਾ ਹੈ, ਫਿਰ ਐਕਸ-ਰੇ ਕਰਵਾਉਂਦਾ ਹੈ। ਪੇਸ਼ੈਂਟ ਦੀ ਸਰਜਰੀ ਰਾਤ ਇੱਕ ਵਜੇ ਦੇ ਕਰੀਬ ਸੀ, ਜਿਸ ਕਰਕੇ ਇਹ ਉੱਥੇ ਹੀ ਰੁਕ ਜਾਂਦਾ ਹੈ ਅਤੇ ਪੇਸ਼ੈਂਟ ਦੇ ਰਿਲੇਟਿਵ ਦਾ ਦੋਸਤ ਹੋਣ ਕਰਕੇ, ਜੋ ਕਿ ਇੱਕ ਸਿਵਿਕ ਵਲੰਟੀਅਰ ਸੀ, ਉਸ ਦੇ ਨਾਲ ਹਸਪੀਟਲ ਦੀ ਬਾਉਂਡਰੀ ਦੇ ਪਿੱਛੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਹੈ। ਜਦੋਂ ਸ਼ਰਾਬ ਪੀਂਦੇ ਪੀਂਦੇ ਇਹਨਾਂ ਨੂੰ ਕਾਫੀ ਸਮਾਂ ਹੋ ਜਾਂਦਾ ਹੈ, ਉੱਥੋਂ ਹੀ ਕੁਝ ਦੂਰੀ ਤੇ ਇੱਕ ਸੋਨਾਗਾਚੀ ਰੈੱਡ ਲਾਈਟ ਏਰੀਆ ਹੈ, ਇਹ ਦੋਵੇਂ ਉੱਥੇ ਜਾਂਦੇ ਹਨ। ਉੱਥੇ ਪਹੁੰਚਣ ਤੋਂ ਬਾਅਦ ਇਸ ਦਾ ਦੋਸਤ ਅੰਦਰ ਚਲਿਆ ਜਾਂਦਾ ਹੈ ਅਤੇ ਆਪ ਰੋਡ ਤੇ ਬੈਠ ਕੇ ਔਰਤਾਂ ਨਾਲ ਛੇੜਛਾੜ ਕਰਦਾ ਹੈ ਅਤੇ ਫਿਰ ਇਸ ਦਾ ਦੋਸਤ ਵਾਪਸ ਆਉਂਦਾ ਹੈ। ਉੱਥੋਂ ਹੀ ਕੁਝ ਦੂਰੀ ਤੇ ਇੱਕ ਹੋਰ ਰੈੱਡ ਲਾਈਟ ਏਰੀਆ ਹੁੰਦਾ ਹੈ। ਫਿਰ ਇਹ ਦੋਵੇਂ ਉੱਥੇ ਚਲੇ ਜਾਂਦੇ ਹਨ। ਇਸ ਦਾ ਦੋਸਤ ਅੰਦਰ ਚਲਾ ਜਾਂਦਾ ਹੈ ਤੇ ਫਿਰ ਦੁਬਾਰਾ ਸੰਜੇ ਰੋਏ ਰੋਡ ਤੇ ਬੈਠ ਕੇ ਇੱਕ ਕੁੜੀ ਨੂੰ ਪੈਸੇ ਦੇ ਕੇ ਉਸ ਦੇ ਪ੍ਰਾਈਵੇਟ ਫੋਟੋ ਮੋਬਾਈਲ ਵਿੱਚ ਮੰਗਵਾਉਂਦਾ ਹੈ ਅਤੇ ਫਿਰ ਥੋੜੀ ਦੇਰ ਬਾਅਦ ਇਸ ਦਾ ਦੋਸਤ ਵਾਪਸ ਆਉਂਦਾ ਹੈ ਅਤੇ ਥੋੜਾ ਇਹ ਘੁੰਮਦੇ ਹਨ ਅਤੇ ਇਸ ਦਾ ਦੋਸਤ ਊਬਰ ਕਰਵਾ ਕੇ ਉੱਥੋਂ ਚਲਿਆ ਜਾਂਦਾ ਹੈ। ਨਸ਼ੇ ਦੀ ਹਾਲਤ ਵਿੱਚ ਸੰਜੇ ਰੋਏ ਪੂਰਾ ਟੱਲੀ ਹੋਇਆ, ਕਹਿ ਲੋ ਕਿ ਅੰਨਾ ਹੋਇਆ ਪਿਆ ਸੀ ਅਤੇ ਉਦੋਂ ਇਹ ਇਕੱਲਾ ਹੀ ਸੀ ਅਤੇ ਫਿਰ ਆਪਣੇ ਮੋਬਾਈਲ ਵਿੱਚ ਅਡਲਟ ਕੰਟੈਂਟ ਵੇਖਦਾ ਹੈ ਅਤੇ ਇਹ ਫਿਰ ਤੋਂ ਸ਼ਰਾਬ ਪੀਂਦਾ ਅਤੇ ਹਸਪੀਟਲ ਵੱਲ ਜਾਣਾ ਸ਼ੁਰੂ ਕਰ ਦਿੰਦਾ ਹੈ। ਉਦੋਂ ਦੋ ਵੱਜ ਕੇ ਪੰਜਾਹ ਮਿੰਟ ਹੋਏ ਸਨ ਅਤੇ ਇਹ ਹਸਪੀਟਲ ਜਾਂਦਾ ਹੈ ਅਤੇ ਦੂਜੀ ਤਰਫ ਜੋ ਵਿਕਟਮ ਸੀ, ਉਹਨਾਂ ਦੀ ਛੱਬੀ ਆਵਰ ਦੀ ਇੱਕ ਸ਼ਿਫਟ ਚੱਲਦੀ ਪਈ ਸੀ, ਜਿਸ ਵਿੱਚ ਬਹੁਤ ਘੱਟ ਸਮੇਂ ਦੀ ਬ੍ਰੇਕ ਹੁੰਦੀ ਹੈ ਅਤੇ ਡਾਕਟਰ ਨੂੰ ਲਗਾਤਾਰ ਛੱਤੀ ਘੰਟੇ ਕੰਮ ਕਰਨਾ ਪਿਆ। ਇਸ ਵਿੱਚ ਡਾਕਟਰ ਘਰ ਨਹੀਂ ਜਾ ਸਕਦੇ ਹਨ। ਖਾਣਾ ਪੀਣਾ, ਸੌਣਾ, ਰਹਿਣਾ ਸਾਰਾ ਕੁਝ ਹਸਪੀਟਲ ਵਿੱਚ ਹੀ ਹੁੰਦਾ ਹੈ। ਇਹ ਡਾਕਟਰ ਲਾਸਟ ਛੱਬੀ ਆਵਰ ਤੋਂ ਹਸਪੀਟਲ ਵਿੱਚ ਹੀ ਸਨ। ਕਰੀਬ ਗਿਆਰਾਂ ਵਜੇ ਇਸ ਵਿਕਟਮ ਦੇ ਪੇਰੈਂਟਸ ਨਾਲ ਇਸ ਦੀ ਗੱਲਬਾਤ ਹੁੰਦੀ ਹੈ ਅਤੇ ਜਦੋਂ ਇਸ ਨੂੰ ਭੁੱਖ ਲੱਗਦੀ ਹੈ, ਇਹ ਵਿਕਟਮ ਆਪਣੇ ਫਸਟ ਈਅਰ ਦੇ ਦੋ ਜੂਨੀਅਰ ਔਰਕੋ ਅਤੇ ਸਮਿੱਤਰਾ ਨਾਲ ਮਿਲ ਕੇ ਬਾਹਰੋਂ ਫੂਡ ਆਰਡਰ ਕਰਦੀ ਹੈ ਅਤੇ ਇਸ ਤੋਂ ਬਾਅਦ ਉਹ ਪਲਾਨ ਕਰਦੇ ਹਨ ਕਿ ਓਲੰਪਿਕ ਵਿੱਚ ਨੀਰਜ ਚੋਪੜਾ ਦਾ ਉਸ ਸਮੇਂ ਲਾਈਵ ਹੋਣਾ ਸੀ, ਤਾਂ ਉਸ ਨੂੰ ਦੇਖਣ ਦਾ ਪਲਾਨ ਕਰਦੇ ਸਨ, ਪਰ ਟੀਵੀ ਥਰਡ ਫਲੋਰ ਦੇ ਸੈਮੀਨਾਰ ਹਾਲ ਵਿੱਚ ਸੀ ਅਤੇ ਇਹ ਤਿੰਨੇ ਥਰਡ ਫਲੋਰ ਤੇ ਪਹੁੰਚ ਜਾਂਦੇ ਹਨ। ਇਹ ਤਿੰਨੇ ਲਾਈਵ ਮੈਚ ਦੇਖਣ ਤੋਂ ਬਾਅਦ ਜਦੋਂ ਖਤਮ ਹੋ ਜਾਂਦਾ ਹੈ, ਔਰਕੋ ਅਤੇ ਸੁਮਿਤਰਾ ਉੱਥੋਂ ਚਲੇ ਜਾਂਦੇ ਹਨ ਅਤੇ ਵਿਕਟਮ ਉੱਥੇ ਹੀ ਆਪਣੀ ਸਟੱਡੀ ਕਰਨ ਲੱਗ ਜਾਂਦੀ ਹੈ। ਇਸੇ ਸੈਮੀਨਾਰ ਹਾਲ ਵਿੱਚ ਕਰੀਬ ਦੋ ਵਜੇ ਇੱਕ ਸਟਾਫ ਮੈਂਬਰ ਵਿਕਟਮ ਕੋਲ ਆਉਂਦਾ ਹੈ, ਪੇਸ਼ੈਂਟ ਦੇ ਟ੍ਰੀਟਮੈਂਟ ਬਾਰੇ ਕੁਝ ਡਿਸਕਸ ਕਰਦਾ ਹੈ। ਉਦੋਂ ਤੱਕ ਉੱਥੇ ਸਭ ਕੁਝ ਠੀਕ ਠਾਕ ਸੀਗਾ। ਦੋ ਵੱਜ ਕੇ ਪੈਂਤੀ ਮਿੰਟ ਤੇ ਇਸ ਵਿਕਟਮ ਦੇ ਕਜ਼ਨ ਦਾ ਮੈਸੇਜ ਵੀ ਆਉਂਦਾ ਹੈ ਅਤੇ ਉਸ ਨੂੰ ਰਿਪਲਾਈ ਵੀ ਕਰਦੀ ਹੈ। ਇਸ ਤੋਂ ਬਾਅਦ ਕਰੀਬ ਤਿੰਨ ਵਜੇ ਇੱਕ ਸਟਾਫ ਮੈਂਬਰ ਗੋਲਨ ਉਸ ਸੈਮੀਨਾਰ ਹਾਲ ਦੇ ਨੇੜਿਓਂ ਲੰਘਦਾ ਹੈ ਅਤੇ ਜੋ ਵਿਕਟਮ ਸੀ, ਰੈੱਡ ਬਲੈਂਕਟ ਲੈ ਕੇ ਜ਼ਮੀਨ ਤੇ ਪਏ ਗੱਦੇ ਉੱਤੇ ਸੌਣ ਡਈ ਸੀ। ਉਸ ਟਾਈਮ ਜੋ ਸਲੀਪ ਰੂਮ ਸੀ, ਉਸ ਵਿੱਚ ਪੋਲੀਸੋਮਨੋਗ੍ਰਾਫੀ ਸਲੀਪ ਡਿਸਆਰਡਰ ਦਾ ਟੈਸਟ ਚੱਲਦਾ ਪਿਆ ਸੀ, ਜਿਸ ਕਰਕੇ ਕੋਈ ਹੋਰ ਜਗ੍ਹਾ ਨਹੀਂ ਸੀ ਸੌਣ ਦੇ ਲਈ। ਇਸੇ ਕਰਕੇ ਵਿਕਟਮ ਸੈਮੀਨਾਰ ਹਾਲ ਵਿੱਚ ਹੀ ਸੌਂ ਗਈ ਸੀ ਅਤੇ ਇਹ ਹਮੇਸ਼ਾ ਆਪਣੇ ਨਾਲ ਇੱਕ ਡਾਇਰੀ ਵੀ ਰੱਖਦੀ ਸੀ। ਉਸ ਦਿਨ ਵੀ ਇਹਨਾਂ ਕੋਲ ਇੱਕ ਡਾਇਰੀ ਸੀ। ਉਸ ਡਾਇਰੀ ਵਿੱਚ ਇਹਨਾਂ ਨੇ ਆਪਣੇ ਫਿਊਚਰ ਵਿੱਚ ਜੋ ਜੋ ਕੁਝ ਕਰਨਾ ਹੈ, ਉਹ ਲਿਖਿਆ ਹੋਇਆ ਸੀ। ਜਦੋਂ ਇਹ ਸੈਮੀਨਾਰ ਹਾਲ ਵਿੱਚ ਸੌਂ ਰਹੀ ਸੀ, ਤਾਂ ਉਦੋਂ ਤਿੰਨ ਵੱਜ ਕੇ ਪੰਜਾਹ ਮਿੰਟ ਦਾ ਟਾਈਮ ਹੋ ਚੁੱਕਿਆ ਸੀ ਅਤੇ ਉਸੇ ਟਾਈਮ ਸੰਜੇ ਰਾਏ ਵੀ ਹਸਪੀਟਲ ਵਿੱਚ ਇੰਟਰ ਕਰ ਚੁੱਕਿਆ ਸੀ। ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਇਹ ਉਸੇ ਪਾਰਟਿਕੂਲਰ ਟਾਈਮ ਤੇ ਹਸਪੀਟਲ ਦੇ ਮੇਨ ਗੇਟ ਤੇ ਐਂਟਰੀ ਕਰਦਾ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਇਹ ਆਪਣੀ ਹਵਸ ਮਿਟਾਉਣ ਦੇ ਲਈ ਹਸਪੀਟਲ ਵਿੱਚ ਇੱਧਰ ਉੱਧਰ ਘੁੰਮਦਾ ਆਪਣਾ ਸ਼ਿਕਾਰ ਲੱਭਦਾ ਹੈ। ਇੱਦਾਂ ਨਹੀਂ ਸੀ ਕਿ ਇਹ ਹਸਪੀਟਲ ਗਿਆ ਤੇ ਮੇਨ ਵਿਕਟਮ ਇਸ ਨੂੰ ਅਚਾਨਕ ਮਿਲ ਗਈ। ਐਕਚੁਅਲ ਵਿੱਚ ਉੱਥੇ ਅਲੱਗ-ਅਲੱਗ ਆਪਰੇਸ਼ਨ ਥੀਏਟਰ, ਟੈਸਟ ਡਿਪਾਰਟਮੈਂਟ ਸਨ ਅਤੇ ਇਹ ਉੱਥੇ ਜਾ ਜਾ ਕੇ ਵੇਖਦਾ ਹੈ ਕਿ ਸ਼ਾਇਦ ਕੋਈ ਫੀਮੇਲ ਬੇਹੋਸ਼ ਪਈ ਹੋਵੇ। ਅਸਲ ਵਿੱਚ ਇਹ ਕਿਸੇ ਨੂੰ ਲੱਭ ਹੀ ਰਿਹਾ ਸੀ ਕ੍ਰਾਈਮ ਕਰਨ ਦੇ ਲਈ, ਕਿਉਂਕਿ ਸੀਸੀਟੀਵੀ ਵਿੱਚ ਦੇਖਿਆ ਵੀ ਗਿਆ ਸੀ ਇਹ ਅਲੱਗ-ਅਲੱਗ ਰੂਮ ਵਿੱਚ ਜਾਂਦਾ ਹੋਇਆ ਅਤੇ ਫਿਰ ਚਾਰ ਵੱਜ ਕੇ ਤਿੰਨ ਮਿੰਟ ਤੇ ਥਰਡ ਫਲੋਰ ਤੇ ਪਹੁੰਚਦਾ ਹੈ ਅਤੇ ਸੈਮੀਨਾਰ ਹਾਲ ਵਿੱਚ ਵੜ ਜਾਂਦਾ ਹੈ। ਇਹ ਇਸ ਓਰੀਜਨਲ ਫੋਟੋ ਹੈ ਜੋ ਸੀਸੀਟੀਵੀ ਕੈਮਰੇ ਤੋਂ ਲਈ ਗਈ ਹੈ। ਜਦੋਂ ਇਹ ਸੈਮੀਨਾਰ ਹਾਲ ਵਿੱਚ ਵੜ ਰਿਹਾ ਸੀ ਤਾਂ ਇਸ ਦੇ ਗਲ ਵਿੱਚ ਇੱਕ ਬਲੂਟੁੱਥ ਹੈੱਡਫੋਨ ਸੀ, ਜਿਸ ਵਜ੍ਹਾ ਕਰਕੇ ਇਹ ਫੜਿਆ ਜਾਂਦਾ। ਸੈਮੀਨਾਰ ਹਾਲ ਵਿੱਚ ਪਹੁੰਚ ਕੇ ਇਹ ਵਿਕਟਮ ਉੱਤੇ ਅਟੈਕ ਕਰ ਦਿੰਦਾ ਹੈ, ਉਸ ਦਾ ਗਲਾ ਘੁੱਟਦਾ ਹੈ ਅਤੇ ਮਾਰਦਾ ਕੁੱਟਦਾ ਹੈ। ਵਿਕਟਮ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਜ਼ਿਆਦਾ ਸਟਰਗਲ ਕਰਦੀ ਹੈ। ਚਾਰ ਵੱਜ ਕੇ ਤਿੰਨ ਮਿੰਟ ਤੇ ਇਹ ਸੈਮੀਨਾਰ ਹਾਲ ਵਿੱਚ ਵੜਿਆ ਸੀ। ਪੋਸਟਮਾਰਟਮ ਵਿੱਚ ਡੈਥ ਟਾਈਮ ਚਾਰ ਵੱਜ ਕੇ ਪੰਦਰਾਂ ਮਿੰਟ ਤੋਂ ਬਾਅਦ ਦਾ ਹੈ। ਇਸ ਦਾ ਮਤਲਬ ਹੈ ਕਿ ਕਾਫੀ ਸਟਰਗਲ ਹੋਇਆ ਸੀ ਸੈਮੀਨਾਰ ਹਾਲ ਵਿੱਚ। ਸੈਮੀਨਾਰ ਹਾਲ ਵਿੱਚ ਸਪੀਚ ਆਦਿ ਕੀਤੀ ਜਾਂਦੀ ਹੈ, ਇਸ ਲਈ ਸਾਊਂਡ ਪ੍ਰੂਫਿੰਗ ਹੋਈ ਸੀ, ਜਿਸ ਕਰਕੇ ਜੋ ਕੁਝ ਉੱਥੇ ਹੋਇਆ ਉਸ ਦੀ ਆਵਾਜ਼ ਬਾਹਰ ਨਹੀਂ ਗਈ। ਬਾਕੀ ਤੁਹਾਨੂੰ ਪਤਾ ਹੀ ਹੈ ਜੋ ਉਸ ਕੁੜੀ ਨਾਲ ਹੋਇਆ, ਉਹ ਆਪਾਂ ਇਸ ਵੀਡੀਓ ਵਿੱਚ ਬਿਆਨ ਤੱਕ ਨਹੀਂ ਕਰ ਸਕਦੇ। ਫਿਰ ਇਹ ਚਾਰ ਵੱਜ ਕੇ ਚਾਲੀ ਮਿੰਟ ਤੇ ਸੈਮੀਨਾਰ ਹਾਲ ਤੋਂ ਬਾਹਰ ਨਿਕਲਦਾ ਹੈ। ਲਗਭਗ ਸੈਂਤੀ ਮਿੰਟ ਸੈਮੀਨਾਰ ਹਾਲ ਵਿੱਚ ਰਹਿੰਦਾ ਹੈ ਅਤੇ ਜੋ ਹਸਪੀਟਲ ਵਿੱਚ ਇਸ ਨੂੰ ਬੈਰਕ ਮਿਲਿਆ ਹੈ, ਉੱਥੇ ਜਾ ਕੇ ਸੌਂ ਜਾਂਦਾ ਹੈ। ਇਸ ਨੂੰ ਕੋਈ ਟੈਨਸ਼ਨ ਅਤੇ ਨਾ ਹੀ ਕੋਈ ਡਰ ਸੀ। ਅਤੇ ਸਵੇਰਾ ਹੁੰਦਿਆਂ ਹੀ ਔਰਕੋ ਸੈਮੀਨਾਰ ਹਾਲ ਵਿੱਚ ਜਾਂਦਾ ਹੈ ਅਤੇ ਚੀਕਾਂ ਮਾਰਦਾ ਹੋਇਆ ਬਾਹਰ ਆ ਕੇ ਸਾਰਿਆਂ ਨੂੰ ਪੂਰੀ ਸਿਚੁਏਸ਼ਨ ਦੱਸਦਾ ਹੈ। ਬਾਡੀ ਤੇ ਅੱਧੇ ਕੱਪੜੇ ਪਏ ਸਨ, ਮੂੰਹ ਤੇ ਸੱਟਾਂ ਲੱਗੀਆਂ ਹੋਈਆਂ ਸਨ, ਐਨਕਾਂ ਟੁੱਟੀਆਂ ਹੋਈਆਂ ਸਨ, ਅੱਖਾਂ ਵਿੱਚੋਂ ਖੂਨ ਆ ਰਿਹਾ ਸੀ, ਪੂਰੀ ਬਾਡੀ ਤੇ ਸੱਟਾਂ ਲੱਗੀਆਂ ਹੋਈਆਂ ਸੀ। ਇਹ ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਕਰੀਬ ਇੱਕ ਘੰਟੇ ਬਾਅਦ, ਜਾਣੀ ਸਾਢੇ ਛੇ ਤੋਂ ਸਾਢੇ ਸੱਤ ਵਿੱਚ ਸੈਮੀਨਾਰ ਹਾਲ ਵਿੱਚ ਬਹੁਤ ਜ਼ਿਆਦਾ ਭੀੜ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਲੋਕ ਜੁੱਤੇ ਆਦਿ ਪਹਿਨ ਕੇ ਸੈਮੀਨਾਰ ਹਾਲ ਵਿੱਚ ਆ ਜਾਂਦੇ ਹਨ ਅਤੇ ਜੋ ਕ੍ਰਾਈਮ ਸੀਨ ਹੈ ਉਹ ਹਾਈਡ ਹੋ ਜਾਂਦਾ ਹੈ ਅਤੇ ਥਾਂ ਥਾਂ ਤੇ ਫਿੰਗਰਪ੍ਰਿੰਟਸ ਆ ਚੁੱਕੇ ਸਨ। ਅਤੇ ਇਸੇ time high authority principal Sandeep Ghosh ਨੂੰ ਫੋਨ ਕਰ ਦਿੰਦੀ, ਜਦਕਿ ਉਹ ਹਸਪੀਟਲ ਦੇ ਕੋਲ ਹੀ ਰਹਿੰਦਾ ਸੀ, ਪਰ ਫੋਨ ਕਰਨ ਦੇ ਇੱਕ ਘੰਟੇ ਬਾਅਦ ਉਹ ਹਸਪੀਟਲ ਪਹੁੰਚਦਾ ਹੈ। ਰਾਈਟ ਵੇ ਉਸ ਨੂੰ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਸੀ, ਪਰ ਪਹਿਲਾਂ ਉਹ ਆਪ ਸੈਮੀਨਾਰ ਹਾਲ ਵਿੱਚ ਜਾ ਕੇ ਦੇਖਦਾ ਹੈ।
ਅਤੇ ਫਿਰ ਕਿਤੇ ਜਾ ਕੇ ਪ੍ਰਿੰਸੀਪਲ ਪੁਲਿਸ ਨੂੰ ਫੋਨ ਕਰਦਾ ਹੈ ਅਤੇ ਅਸਿਸਟੈਂਟ ਸੁਪਰੀਡੈਂਟ ਵਿਕਟਮ ਦੇ ਪੇਰੈਂਟਸ ਨੂੰ ਫੋਨ ਕਰਦੀ ਹੈ ਕਿ ਤੁਹਾਡੀ ਬੇਟੀ ਠੀਕ ਨਹੀਂ ਹੈ, ਤੁਸੀਂ ਹਸਪੀਟਲ ਜਲਦੀ ਜਲਦੀ ਆ ਜਾਓ। ਇਸ ਤੋਂ ਇਲਾਵਾ ਅਥਾਰਟੀ ਹੋਰ ਕੁਝ ਨਹੀਂ ਦੱਸਦੀ ਅਤੇ ਫੋਨ ਕੱਟ ਦਿੰਦੀ ਹੈ। ਉਸ ਦੇ ਪੇਰੈਂਟਸ ਪਰੇਸ਼ਾਨ ਹੋ ਕੇ ਬਾਰ-ਬਾਰ ਅਥਾਰਟੀ ਨੂੰ ਫੋਨ ਕਰਦੇ ਹਨ, ਪਰ ਉਹ ਦੱਸਦੇ ਹਨ ਕਿ ਤੁਹਾਡੀ ਬੇਟੀ ਨੇ ਕਰ ਲਿਆ। ਪੇਰੈਂਟਸ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਅਤੇ ਉਹ ਹਸਪੀਟਲ ਵੱਲ ਭੱਜਦੇ ਹਨ, ਪਰ ਇਹ ਸੱਚ ਨਹੀਂ ਸੀ ਉਹਨਾਂ ਦੇ ਮਾਪੇ ਦੇ ਅਕੋਰਡਿੰਗ। ਫਿਰ ਕਾਲਜ ਦੇ ਅੰਦਰ ਸਾਢੇ ਗਿਆਰਾਂ ਵਜੇ ਦੇ ਕਰੀਬ ਐਡੀਸ਼ਨਲ ਕਮਿਸ਼ਨਰ ਆਫ ਪੁਲਿਸ ਅਤੇ ਫੋਰੈਂਸਿਕ ਟੀਮ ਕ੍ਰਾਈਮ ਸੀਨ ਤੇ ਪਹੁੰਚ ਗਈ। ਉੱਥੇ ਫਿਰ ਕਾਫੀ ਲੋਕ ਰੌਲਾ ਰੱਪਾ ਪਾਉਣ ਲੱਗੇ। ਇਹ ਸਾਰਾ ਕੁਝ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਹੋਵੇ, ਕਿਉਂਕਿ ਉਸ ਹਸਪੀਟਲ ਪਹਿਲਾਂ ਵੀ ਕਾਫੀ ਕੁਝ ਹੋ ਚੁੱਕਿਆ ਸੀ, ਜਿਸ ਕਰਕੇ ਲੋਕਾਂ ਨੂੰ ਡਾਊਟ ਸੀ। ਕਰੀਬ ਬਾਰਾਂ ਵਜੇ ਵਿਕਟਮ ਦੇ ਮਾਂ-ਬਾਪ ਕਾਲਜ ਆ ਜਾਂਦੇ ਹਨ। ਆਉਂਦੇ ਹੀ ਕਹਿੰਦੇ ਹਨ ਕਿ ਅਸੀਂ ਆਪਣੀ ਬੇਟੀ ਨੂੰ ਮਿਲਣਾ ਹੈ। ਕਰੀਬ ਤਿੰਨ ਘੰਟੇ ਤੱਕ ਉਹ ਲਗਾਤਾਰ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਤਿੰਨ ਵੱਜ ਕੇ ਤੀਹ ਮਿੰਟ ਤੇ ਉਹਨਾਂ ਦੀ ਬੇਟੀ ਨੂੰ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਹੈ। ਵਿਕਟਮ ਦੀ ਬਾਡੀ ਵਿਖਾਈ ਜਾਂਦੀ ਹੈ। ਉਹ ਦੇਖ ਕੇ ਹੀ ਕਹਿੰਦੇ ਹਨ ਕਿ ਇਹ ਕੋਈ ਨਹੀਂ ਹੈ ਜੋ ਤੁਸੀਂ ਸਾਨੂੰ ਫੋਨ ਤੇ ਦੱਸਿਆ ਸੀ, ਇਹ ਤਾਂ ਮਰਡਰ ਹੈ, ਕਿਸੇ ਨੇ ਸਾਡੀ ਬੇਟੀ ਨੂੰ ਮਾਰਿਆ ਹੈ। ਅਤੇ ਇਹ ਗੱਲ ਜਦੋਂ ਸਾਰੇ ਪਾਸੇ ਫੈਲ ਜਾਂਦੀ ਹੈ ਤਾਂ ਸਾਰੇ ਡਾਕਟਰ ਕੰਮਕਾਰ ਛੱਡ ਕੇ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਹਨ ਅਤੇ ਸਾਰੇ ਲੋਕ ਬਹੁਤ ਗੁੱਸੇ ਵਿੱਚ ਆ ਜਾਂਦੇ ਹਨ ਕਿ ਔਨ ਡਿਊਟੀ ਡਾਕਟਰ ਨਾਲ ਇੰਨੀ ਵੱਡੀ ਵਾਰਦਾਤ ਹੋ ਜਾਂਦੀ। ਅਤੇ ਇਨੀਸ਼ੀਅਲ ਰਿਪੋਰਟ ਵਿੱਚ ਜਦੋਂ ਦੱਸਿਆ ਜਾਂਦਾ ਹੈ ਕਿ ਕਿੱਥੇ-ਕਿੱਥੇ ਸੱਟਾਂ ਵੱਜੀਆਂ ਹਨ ਅਤੇ ਸਾਰੇ ਲੋਕ ਸਮਝ ਜਾਂਦੇ ਹਨ ਕਿ ਇਹ ਕਤਲ ਕੇਸ ਹੈ। ਇੰਨਾ ਟਾਈਮ ਗੁਜ਼ਰ ਜਾਣ ਤੋਂ ਬਾਅਦ ਵੀ ਕਿਸੇ ਨੇ ਐਫ ਆਈ ਆਰ ਨਹੀਂ ਦਰਜ ਕਰਵਾਈ ਹੁੰਦੀ। ਬਿਨਾਂ ਐਫ ਆਈ ਆਰ ਹੋਇਆਂ ਪੋਸਟਮਾਰਟਮ ਤੱਕ ਕਰ ਦਿੱਤਾ ਜਾਂਦਾ ਹੈ। ਇਹ ਪੋਸਟਮਾਰਟਮ ਦੀ ਕਾਪੀ ਹੈ। ਪੋਸਟਮਾਰਟਮ ਰਿਪੋਰਟ ਆਉਂਦੇ ਹੀ ਲੋਕ ਕਹਿਣ ਲੱਗ ਜਾਂਦੇ ਹਨ ਕਿ ਇਹ ਕਿਸੇ ਇੱਕ ਆਦਮੀ ਦਾ ਕੰਮ ਨਹੀਂ ਹੈ, ਇਹ ਗੈਂਗ ਰੇਪ ਹੈ, ਕਿਉਂਕਿ ਇਹ ਗੱਲ ਫੈਲ ਚੁੱਕੀ ਸੀ ਕਿ ਡੇਢ ਸੌ ਐਮ ਜੀ ਸੀਮਨ ਮਿਲਿਆ ਹੈ ਅਤੇ ਔਨ ਐਵਰੇਜ ਇੱਕ ਇੰਡੀਅਨ ਮੇਲ ਬਾਡੀ ਪੰਜ ਐਮ ਜੀ ਤੱਕ ਸੀਮਨ ਪ੍ਰੋਡਿਊਸ ਕਰਦੀ ਹੈ। ਇਹ ਚੀਜ਼ ਪੋਸੀਬਲ ਨਹੀਂ ਹੈ। ਲੋਕ ਕਹਿਣ ਲੱਗੇ ਕਿ ਇਹ ਗੈਂਗ ਰੇਪ ਹੀ ਹੈ। ਹਾਲਾਂਕਿ ਅੱਗੇ ਜਾ ਕੇ ਇਹ ਗਲਤ ਸਾਬਿਤ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਬਹੁਤ ਕੁਝ ਇਸ ਕੇਸ ਵਿੱਚ ਲੁਕਿਆ ਹੋਇਆ ਸੀ। ਇਹਨਾਂ ਹਾਲਾਤਾਂ ਨੂੰ ਦੇਖ ਕੇ ਸਾਰੇ ਡਾਕਟਰਸ ਨੂੰ ਸ਼ੱਕ ਹੋ ਰਿਹਾ ਸੀ ਕਿ ਇਹ ਕੋਈ ਗਹਿਰੀ ਸਾਜ਼ਿਸ਼ ਹੈ। ਜਿਸ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਚੀਜ਼ਾਂ ਨੂੰ ਲੁਕਾਇਆ ਜਾ ਰਿਹਾ ਹੈ, ਇਹ ਸਭ ਕੁਝ ਠੀਕ ਨਹੀਂ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਕਿਸੇ ਨੇ ਐਫ ਆਈ ਆਰ ਨਹੀਂ ਲਿਖਾਈ ਅਤੇ ਫਿਰ ਵਿਕਟਮ ਦੇ ਫਾਦਰ ਨੇ ਐਫ ਆਈ ਆਰ ਦਰਜ ਕਰਵਾਈ। ਸਟੂਡੈਂਟਸ ਨੇ ਦੱਸਿਆ ਕਿ ਪੁਲਿਸ ਬਹੁਤ ਜਲਦਬਾਜ਼ੀ ਕਰਦੀ ਪਈ ਹੈ। ਉਹਨਾਂ ਨੇ ਸ਼ਮਸ਼ਾਨ ਘਾਟ ਵਿੱਚ ਜਾ ਕੇ ਸੰਸਕਾਰ ਕਰ ਦਿੱਤਾ। ਇਸ ਤੋਂ ਪਹਿਲਾਂ ਜੋ ਤਿੰਨ ਬਾਡੀ ਸ਼ਮਸ਼ਾਨ ਘਾਟ ਵਿੱਚ ਆਲਰੇਡੀ ਲਾਈਨ ਵਿੱਚ ਲੱਗੀਆਂ ਹੋਈਆਂ ਸਨ, ਉਹਨਾਂ ਨੂੰ ਹਟਾ ਕੇ ਜਲਦਬਾਜ਼ੀ ਨਾਲ ਕ੍ਰਿਮੀਨੇਸ਼ਨ ਕਰ ਦਿੱਤਾ।
ਇਸੇ ਚੀਜ਼ ਨੂੰ ਲੈ ਕੇ ਲੋਕ ਗੁੱਸੇ ਵਿੱਚ ਆ ਰਹੇ ਸਨ ਕਿ ਇੰਨੀ ਵੀ ਕਾਹਦੀ ਕਾਹਲੀ ਹੈ। ਇੱਥੇ ਫਿਰ ਪੋਲਿਟਿਕਸ ਸ਼ੁਰੂ ਹੁੰਦੀ ਹੈ, ਕਿਉਂਕਿ ਗਵਰਨਮੈਂਟ ਨੂੰ ਹੁਣ ਤੱਕ ਸਮਝ ਆ ਚੁੱਕਿਆ ਸੀ ਇਹ ਸਾਰਾ ਕੁਝ ਗਵਰਨਮੈਂਟ ਦੇ ਕੰਟਰੋਲ ਤੋਂ ਬਾਹਰ ਹੋ ਜਾਊਗਾ ਜੇਕਰ ਸਹੀ ਤਰੀਕੇ ਨਾਲ ਇਸ ਨੂੰ ਹੈਂਡਲ ਨਾ ਕੀਤਾ, ਅਤੇ ਪੁਲਿਸ ਨੂੰ ਬਹੁਤ ਹੀ ਸਖਤੀ ਨਾਲ ਕਿਹਾ ਗਿਆ ਕਿ ਜਿਹੜਾ ਵੀ ਅਕਿਊਜ਼ਡ ਹੈ ਉਸ ਨੂੰ ਫੜ ਕੇ ਲਿਆਓ, ਅਤੇ ਪੁਲਿਸ ਪੂਰੀ ਜਾਨ ਲਾ ਕੇ ਫਿਰ ਕਿਤੇ ਜਾ ਕੇ ਇਨਵੈਸਟੀਗੇਸ਼ਨ ਕਰਦੀ ਹੈ। ਜਦੋਂ ਪੁਲਿਸ ਕ੍ਰਾਈਮ ਸੀਨ ਤੇ ਪਹੁੰਚਦੀ ਹੈ ਤਾਂ ਉਹਨਾਂ ਨੂੰ ਇੱਕ ਬਲੂਟੁੱਥ ਹੈੱਡਫੋਨ ਮਿਲਦਾ ਹੈ। ਇਸ ਨੂੰ ਲੈ ਕੇ ਜੋ ਕਾਲਜ ਦੇ ਸਾਰੇ ਸੀਸੀਟੀਵੀ ਕੈਮਰਾਜ਼ ਹਨ, ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੰਦੀ ਹੈ। ਸੈਮੀਨਾਰ ਹਾਲ ਦੇ ਬਾਹਰ ਕੈਮਰਾ ਨਹੀਂ ਸੀ, ਪਰ ਸੈਮੀਨਾਰ ਹਾਲ ਦੀ ਜੋ ਲੌਬੀ ਸੀ ਉਸ ਦੀ ਐਂਟਰੀ ਅਤੇ ਐਗਜ਼ਿਟ ਦੇ ਕੈਮਰੇ ਲੱਗੇ ਹੋਏ ਸਨ। ਪੁਲਿਸ ਤਿੰਨ ਵਜੇ ਦੇ ਕਰੀਬ ਤੋਂ ਬਾਅਦ ਕੌਣ-ਕੌਣ ਸੈਮੀਨਾਰ ਹਾਲ ਵਿੱਚ ਆਇਆ ਅਤੇ ਬਾਹਰ ਗਿਆ, ਉਸੇ ਟਾਈਮ ਪੁਲਿਸ ਸੰਜੇ ਰੋਏ ਨੂੰ ਸੈਮੀਨਾਰ ਹਾਲ ਵਿੱਚ ਜਾਂਦਿਆਂ ਦੇਖਦੀ ਹੈ। ਇਸ ਉੱਤੇ ਪੁਲਿਸ ਨੂੰ ਇਸ ਲਈ ਸ਼ੱਕ ਹੁੰਦਾ ਹੈ ਕਿ ਇਹ ਇੱਕ ਡਾਕਟਰ ਨਹੀਂ ਹੈ ਤੇ ਇਹ ਸੈਮੀਨਾਰ ਹਾਲ ਅੰਦਰ ਗਿਆ। ਸੰਜੇ ਰੋਏ ਸੈਂਤੀ ਮਿੰਟ ਸੈਮੀਨਾਰ ਹਾਲ ਵਿੱਚ ਰਿਹਾ, ਪਰ ਜਾਂਦੇ ਸਮੇਂ ਇਸ ਦੇ ਗਲ ਵਿੱਚ ਬਲੂਟੁੱਥ ਹੈੱਡਫੋਨ ਸੀ, ਪਰ ਆਉਂਦੇ ਸਮੇਂ ਨਹੀਂ ਸਨ। ਇਸੇ ਕਰਕੇ ਇਸ ਤੇ ਡਾਊਟ ਹੁੰਦਾ ਹੈ ਅਤੇ ਪੁਲਿਸ ਉਸ ਦੀ ਬੈਰਕ ਤੱਕ ਪਹੁੰਚਦੀ ਹੈ ਅਤੇ ਆਪਣੇ ਕੱਪੜੇ ਧੋ ਕੇ ਸੁਕਾ ਕੇ ਆਰਾਮ ਨਾਲ ਉੱਥੇ ਸੌਣ ਡਿਆ ਸੀ, ਅਤੇ ਪੁਲਿਸ ਬਲੂਟੁੱਥ ਹੈੱਡਫੋਨ ਨੂੰ ਉਸ ਦੇ ਫੋਨ ਦੇ ਕੋਲ ਲੈ ਕੇ ਜਾਂਦੀ ਹੈ ਤੇ ਉਹ ਕਨੈਕਟ ਹੋ ਜਾਂਦਾ ਹੈ, ਅਤੇ ਫਿਰ ਉੱਥੋਂ ਫੜ ਕੇ ਇਸ ਤੋਂ ਪੁੱਛਗਿੱਛ ਸਟਾਰਟ ਹੁੰਦੀ ਹੈ ਅਤੇ ਇਹ ਸਾਰੀਆਂ ਗੱਲਾਂ ਕਿਸੇ ਡਰ ਭੈ ਦੇ ਦੱਸਣਾ ਸ਼ੁਰੂ ਕਰ ਦਿੰਦਾ ਹੈ। ਇਸ ਦਾ ਜਦੋਂ ਫੋਨ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਪੋਰਨੋਗ੍ਰਾਫੀ ਕੰਟੈਂਟ ਮਿਲਦਾ ਹੈ। ਪੂਰੀ ਸਰਚ ਹਿਸਟਰੀ ਇਸੇ ਚੀਜ਼ ਨਾਲ ਇਸ ਦੀ ਭਰੀ ਹੋਈ ਸੀ। ਐਕਚੁਅਲ ਇਹ ਕੋਈ ਕੋਇਨਸੀਡੈਂਟ ਹੈ ਜਾਂ ਕੋਈ ਗਹਿਰੀ ਸਾਜ਼ਿਸ਼? ਅੱਜ ਦੀ ਡੇਟ ਦੀ ਜੇ ਗੱਲ ਕਰੀਏ ਤਾਂ ਸੀਬੀਆਈ ਨੇ ਆਪਣੀ ਪ੍ਰੋਗਰੈਸ ਰਿਪੋਰਟ ਸੁਪਰੀਮ ਕੋਰਟ ਵਿੱਚ ਸਬਮਿਟ ਕਰ ਦਿੱਤੀ ਹੈ। ਸੁਪਰੀਮ ਕੋਰਟ ਨੇ ਕਰਾਰੀ ਫਟਕਾਰ ਲਾਉਂਦਿਆਂ ਕਿਹਾ ਹੈ ਕਿ ਕ੍ਰਾਈਮ ਸੀਨ ਨਾਲ ਛੇੜਛਾੜ ਹੋਈ ਹੈ। ਐਕਚੁਅਲ ਵਿੱਚ ਹੋਇਆ ਕੀ ਹੈ, ਇਹ ਤਾਂ ਟਾਈਮ ਆਉਣ ਤੇ ਹੀ ਸਾਹਮਣੇ ਆਊਗਾ, ਪਰ ਇਸ ਵਜ੍ਹਾ ਕਰਕੇ ਲੋਕ ਦੇਸ਼ ਵਿੱਚ ਪ੍ਰੋਟੈਸਟ ਕਰ ਰਹੇ ਹਨ। ਲੋਕ ਬਹੁਤ ਜ਼ਿਆਦਾ ਡਰੇ ਹਨ। ਮਾਂ-ਬਾਪ ਆਪਣੇ ਬੱਚਿਆਂ ਨੂੰ ਦੂਰ ਭੇਜਣ ਤੋਂ ਡਰ ਰਹੇ ਹਨ। ਵਿਕਟਮ ਇੱਕ ਬਹੁਤ ਇੰਟੈਲੀਜੈਂਟ ਕੁੜੀ ਸੀ, ਆਪਣੇ ਮਾਂ-ਬਾਪ ਦਾ ਖਿਆਲ ਰੱਖਣ ਵਾਲੀ। ਬੀਬੀਸੀ ਨਿਊਜ਼ ਨੂੰ ਵਿਕਟਮ ਦੇ ਪੇਰੈਂਟਸ ਨੇ ਇੰਟਰਵਿਊ ਦਿੱਤਾ ਸੀ, ਤੁਸੀਂ ਜ਼ਰੂਰ ਦੇਖਿਓ। ਤੁਸੀਂ ਸੱਚ ਨਹੀਂ ਮੰਨੋਗੇ ਕਿ ਕਿੰਨਾ ਗਲਤ ਹੋਇਆ ਉਸ ਮਾਂ-ਬਾਪ ਨਾਲ। ਵਿਕਟਮ ਦੇ ਨਾਲ ਇਸ ਸੰਜੇ ਰੋਏ ਨੇ ਬਹੁਤ ਗਲਤ ਤਰੀਕੇ ਨਾਲ ਦਰਿੰਦਗੀ ਕੀਤੀ ਹੈ। ਮੰਨੋਗੇ ਨਹੀਂ, ਜਦੋਂ ਮੈਂ ਇਹ ਸਾਰਾ ਕੁਝ ਪੜ੍ਹਦਾ ਪਿਆ ਸੀ ਤਾਂ ਗੁੱਸੇ ਨਾਲ ਰੌਂਗਟੇ ਖੜੇ ਹੋ ਰਹੇ ਸਨ। ਜੋ ਜੋ ਵਿਕਟਮ ਦੇ ਨਾਲ ਹੋਇਆ ਉਹ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਹੀ ਨਹੀਂ ਸਕਦਾ ਅਤੇ ਨਾ ਹੀ ਤੁਸੀਂ ਸੁਣ ਹੀ ਸਕਦੇ ਹੋ। ਦੇਖਿਓ, ਹਰ ਵਾਰ ਦੀ ਤਰ੍ਹਾਂ ਇਹ ਸਭ ਕੁਝ ਹੋਣ ਦੇ ਬਾਅਦ ਵੀ ਲੋਕੀ ਭੁੱਲ ਜਾਂਦੇ ਹਨ, ਫਿਰ ਤੋਂ ਕੋਈ ਨਾ ਕੋਈ ਦਰਿੰਦਾ ਇਹੋ ਜਿਹੀ ਦਰਿੰਦਗੀ ਕਰਨ ਲਈ ਉੱਠਦਾ ਹੈ ਤੇ ਫਿਰ ਗਵਰਨਮੈਂਟ ਨੂੰ ਇਹ ਸਭ ਖਤਮ ਕਰਨ ਦੇ ਲਈ ਕੁਝ ਨਾ ਕੁਝ ਸਖਤ ਕਰਨਾ ਚਾਹੀਦਾ ਹੈ ਕਿ ਇਹੋ ਜਿਹੀ ਦਰਿੰਦਗੀ ਦੁਬਾਰਾ ਨਾ ਹੋਵੇ, ਜਿਸ ਦਾ ਇੱਕ ਹੀ ਹੱਲ ਮੈਨੂੰ ਦਿਖਦਾ ਹੈ ਸਜ਼ਾ-ਏ ਮੌਤ।